ਅਡੋਲਫ ਹਿਟਲਰ ਨੇ ਹ'ਮਲਾ ਕਰਨਾ ਸੀ ਚੈਕੋਸਲੋਵਾਕੀਆ ਦੇ ਉੱਤੇ, ਬਹਾਨਾ ਕੋਈ ਮਿਲ ਨਹੀਂ ਸੀ ਰਿਹਾ।
ਹੂੰ
ਉਹਨੂੰ ਕਿਸੇ ਨੇ ਦੱਸਿਆ ਕਿ ਉੱਥੇ ਦਸ ਕੁ ਲੱਖ ਜਰਮਨ ਰਹਿੰਦੇ ਨੇ।
ਹੂੰ
ਉਹਨਾਂ ਨੇ ਝੂਠੀ ਕਹਾਣੀ ਘੜ ਲਈ ਕਿ ਜਰਮਨਾਂ ਉੱਤੇ ਅਤਿਆਚਾਰ ਹੋ ਰਿਹਾ। ਹੂੰ ਉਹ ਪੂਰਾ ਸੂਬਾ ਸੀ ਸੁਡੇਟਨਲੈਂਡ, ਸਾਰੇ ਸੁਡੇਟਨਲੈਂਡ ਤੇ ਕਬਜ਼ਾ ਕਰ ਲਿਆ।
ਹੂੰ
ਮੁੜ ਕੇ ਉਹ ਗੱਲ ਉੱਠੀ, ਉਦੋਂ ਯੂਨਾਈਟਿਡ ਲੀਗ ਆਫ ਨੇਸ਼ਨ ਹੁੰਦੀ ਸੀ, ਯੂ ਐਨ ਓ ਨਹੀਂ ਸੀ ਹੁੰਦਾ।
ਹੂੰ
ਉਹ 'ਚ ਮੰਗ ਉੱਠੀ ਕਿ ਜਰਮਨੀ ਨੂੰ ਸਬਕ ਸਿਖਾਇਆ ਜਾਏ। ਜਿਹੜਾ ਇੰਗਲੈਂਡ ਦਾ ਪ੍ਰਧਾਨ ਮੰਤਰੀ ਸੀ ਚੈਂਬਰਲੇਨ ਤੇ ਫਰਾਂਸ ਦਾ ਰਾਸ਼ਟਰਪਤੀ ਸੀ, ਉਹਨਾਂ ਦੀ ਹਿੰਮਤ ਨਹੀਂ ਪਈ ਜਰਮਨੀ ਉੱਤੇ ਕਾਰਵਾਈ ਕਰਨ ਦੀ।
ਹੂੰ
ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਮੁੜ ਕੇ ਪੋਲੈਂਡ ਤੇ ਹ'ਮਲਾ ਕਰ ਦਿੱਤਾ। ਜਦੋਂ ਪੋਲੈਂਡ ਤੇ ਹ'ਮਲਾ ਕਰ ਦਿੱਤਾ, ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਯਾਰ ਅਸੀਂ ਤੇ ਬਹੁਤ ਵੱਡੀ ਗਲਤੀ ਕਰ ਚੁੱਕੇ ਹਾਂ, ਸਾਨੂੰ ਤਾਂ ਹੁਣ ਪੋਲੈਂਡ ਦੀ ਰੱਖਿਆ ਕਰਨੀ ਪਵੇਗੀ।
ਹੂੰ ਹੂੰ
ਹਾਲਾਂਕਿ ਪੋਲੈਂਡ ਤਦ ਤੱਕ ਤਬਾਹ ਹੋ ਚੁੱਕਾ ਸੀ।
ਹੂੰ
ਹੂੰ ਫਿਰ ਉਹਨਾਂ ਨੇ ਜੰਗ ਛੇੜੀ ਜਰਮਨੀ ਦੇ ਨਾਲ। ਉਹ ਜੰਗ ਬੜੀ ਲੰਬੀ ਚੱਲੀ। ਆਪਾਂ ਜਾਣਦੇ ਹਾਂ ਕਿ ਵੱਖਰਾ ਵੱਖਰਾ ਅੰਕੜਾ ਆਉਂਦਾ। ਇੱਕ ਅੰਕੜਾ ਦੱਸਦਾ ਪੰਜ ਕਰੋੜ ਲੋਕ ਮਰੇ ਸੀ, ਪੰਜ ਕਰੋੜ ਸੱਤ ਲੱਖ। ਦੂਜਾ ਅੰਕੜਾ ਦੱਸਦਾ ਕਿ ਸੱਤ ਕਰੋੜ ਲੋਕ ਮਰੇ ਸੀ। ਹੁਣ ਪੰਜ ਕਰੋੜ ਵੀ ਮਰੇ ਹੋਣ, ਪੰਜ ਕਰੋੜ ਹੈ ਤੇ ਮਾਵਾਂ ਦੇ ਪੁੱਤ ਸੀ ਨਾ, ਚਾਹੇ ਉਹ ਫੌਜੀ ਹੀ ਸਨ, ਘਰਾਂ ਚੋਂ ਹੀ ਗਏ ਹੋਏ ਸੀ ਨਾ।
ਹੂੰ
ਹੁਣ ਏਡੀ ਬੜੀ ਤਬਾਹੀ ਹੋਈ ਵਰਲਡ ਵਾਰ ਦੇ ਵਿੱਚ, ਤੇ ਇਹੋ ਜਿਹੀਆਂ ਤਬਾਹੀਆਂ ਅਗਰ ਹੋ ਜਾਣ, ਅੱਜ ਦੀ ਤਰੀਕ 'ਚ ਇਹੋ ਜਿਹੀਆਂ ਤਬਾਹੀਆਂ ਹੋ ਜਾਣ, ਕਿਉਂਕਿ ਜਿਹੜਾ ਹਥਿਆਰ ਜਿਹੜੇ ਮੁਲਕ ਕੋਲ ਆਇਆ ਉਹਨੇ ਚਲਾਇਆ। ਅੱਜ ਅਗਰ ਇਹੋ ਜਿਹੀ ਜੰਗ ਹੋ ਜਾਏ ਤੇ ਜਿਨ੍ਹਾਂ ਕੋਲ ਨਿਊਕਲੀਅਰ ਹਥਿਆਰ ਨੇ ਉਹ ਵੀ ਬੇਸਬਰੀ ਨਾਲ ਚਲਾਉਣਗੇ। ਹੂੰ ਔਰ ਜੇ ਚਲਾਉਣਗੇ ਤੇ ਦੁਨੀਆ ਤੇ ਤਬਾਹ ਹੀ ਤਬਾਹ ਹੈ। ਤਬਾਹ ਹੋਣ ਨੂੰ ਹੋਰ ਕਿਤੇ ਮੰਦ ਪੜਨੇ ਆ, ਤਬਾਹ ਹੋਣ ਨੂੰ ਹੋਰ ਕੀ ਲੱਗਣਾ। ਇਸ ਕਰਕੇ ਇਹ ਸਨਕੀ ਹਾਕਮ ਸਾਨੂੰ ਮਰਵਾ ਦੇਣਗੇ। ਅੱਜ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਵੀ ਮੁਲਕ ਦੇ ਵਿੱਚ ਜਿਹੜਾ ਵੀ ਹਾਕਮ ਅੰਧ ਰਾਸ਼ਟਰਵਾਦ ਦੀ ਗੱਲ ਕਰਦਾ, ਉਹਨੂੰ ਵੋਟਾਂ ਨਾ ਪਾਈਏ, ਬਲਕਿ ਉਹਨੂੰ ਛਿੱਤਰ ਮਾਰੀਏ। ਹੂੰ ਕਿਉਂਕਿ ਦੁਨੀਆ ਸਾਰੀ ਨੇ ਸ਼ਾਂਤੀ ਨਾਲ ਰਹਿਣਾ, ਮੇਰੇ ਹੀ ਮੁਲਕ ਨੇ ਸਾਰੀ ਦੁਨੀਆ ਤੇ ਹਕੂਮਤ ਨਹੀਂ ਕਰਨੀ। ਮੈਂ ਕਹਾਂਗਾ ਇੱਥੇ ਤੇ ਐਸਾ ਭਾਰਤ ਬਣਾਵਾਂਗੇ ਜੋ ਸਾਰੀ ਦੁਨੀਆ ਦੇ ਉੱਤੇ ਰਾਜ ਕਰੇਗਾ, ਐਸਾ ਅਮਰੀਕਾ ਬਣਾਵਾਂਗੇ ਜੋ ਸਾਰੀ ਦੁਨੀਆ ਉੱਤੇ ਰਾਜ ਕਰੇਗਾ, ਐਸਾ ਰੂਸ ਬਣਾਵਾਂਗੇ ਸਾਰੀ ਦੁਨੀਆ ਤੇ ਰਾਜ ਕਰੇਗਾ। ਇਹ ਨਾਅਰੇ ਬੜੇ ਖੋਖਲੇ ਨੇ। ਇਹਨਾਂ ਨਾਅਰਿਆਂ ਦਾ ਖਮਿਆਜਾ ਦੁਨੀਆ ਬਹੁਤ ਵਾਰ ਭੁਗਤ ਚੁੱਕੀ ਹੈ। ਇਹ ਬੁਖਾਰ ਇੱਕ ਟਾਈਮ ਤੇ ਇਟਲੀ ਨੂੰ ਵੀ ਚੜ੍ਹਿਆ ਸੀ ਤੇ ਇਟਲੀ ਬਰਬਾਦ ਹੋ ਗਿਆ ਸੀ। ਇਹ ਬੁਖਾਰ ਜਰਮਨੀ ਨੂੰ ਵੀ ਚੜ੍ਹਿਆ ਸੀ, ਜਰਮਨੀ ਬਰਬਾਦ ਹੋ ਗਿਆ ਸੀ।
ਬਰਬਾਦ ਹੋ ਗਿਆ ਸੀ।
ਜਾਪਾਨ ਨੂੰ ਚੜ੍ਹਿਆ ਸੀ, ਜਾਪਾਨ ਬਰਬਾਦ ਹੋ ਗਿਆ ਸੀ। ਆਸਟਰੀਓ ਹੰਗਰੀ ਨੂੰ ਚੜ੍ਹਿਆ ਸੀ, ਉਹ ਬਰਬਾਦ ਹੋ ਗਿਆ ਸੀ। ਤੁਰਕ, ਉਹ ਕਹਿੰਦੇ ਹੁੰਦੇ ਆ, ਇੱਕ ਆਟੋਮਨ ਐਮਪਾਇਰ ਹੁੰਦਾ ਸੀ, ਉਹਨੂੰ ਚੜ੍ਹਿਆ ਸੀ, ਉਹ ਬਰਬਾਦ ਹੋ ਗਿਆ ਸੀ। ਹੁਣ ਦੁਨੀਆ ਦੇ ਬੜੇ ਮੁਲਕਾਂ ਨੂੰ ਇਹੋ ਜਿਹੇ ਸੁਪਨੇ ਆਉਣ ਲੱਗੇ ਨੇ ਅੰਧ ਰਾਸ਼ਟਰਵਾਦ ਦੇ, ਇਹ ਮਰਵਾ ਦੇਣਗੇ। ਇਹੋ ਜਿਹੇ ਹਾਕਮਾਂ ਤੋਂ ਸਾਰੀ ਦੁਨੀਆ ਦੇ ਲੋਕਾਂ ਨੂੰ ਕਿਨਾਰਾ ਕਰ ਲੈਣਾ ਚਾਹੀਦਾ।
ਇਜ਼ਰਾਈਲ ਦੀ ਜਦੋਂ ਲੜਾਈ ਹੁੰਦੀ ਹੈ, ਕਈ ਇੰਡੀਅਨਸ ਬੜੇ ਖੁਸ਼ ਹੁੰਦੇ
ਇੰਡੀਆ 'ਚ ਉਹ ਲੋਕ ਖੁਸ਼ ਹੁੰਦੇ ਨੇ।
ਵੀ ਹਾਂ ਦੇਖੋ ਇਜ਼ਰਾਈਲ ਨੇ ਜਿਹੜਾ ਫਲਸਤੀਨ ਨੂੰ ਗੋਡਿਆਂ ਤੇ ਲਿਆਤਾ ਜੀ, ਫਲਸਤੀਨ ਖਤਮ ਕਰਤਾ ਜੀ, ਗਾਜ਼ਾ ਪੱਟੀ ਖਤਮ ਕਰਤੀ ਜੀ। ਤੇ ਦੂਜੀ ਗੱਲ, ਜਦੋਂ ਈਰਾਨ ਨਾਲ ਲੜਾਈ ਹੋਈ, ਆਹ ਦੇਖੋ ਇਜ਼ਰਾਈਲ ਨੇ ਬੰਬ ਮਾਰਤੇ ਜੀ, ਦੇਖੋ ਕੀ ਹਾਲ ਕੀਤਾ ਉਹਨਾਂ ਦਾ, ਦੇਖੋ ਹੁਣ ਅਮਰੀਕਾ ਵੀ ਜੰਗ 'ਚ ਆ ਗਿਆ, ਨਿਊਕਲੀਅਰ ਨਿਊਕਲੀਅਰ ਪਲਾਂਟ ਤੇ ਸਿੱਧਾ ਹ'ਮਲਾ ਕੀਤਾ। ਖੁਸ਼ ਬੜੇ ਹੁੰਦੇ ਆ ਲੋਕ।
ਮੈਂ ਤੁਹਾਨੂੰ ਇਹਦਾ ਇੱਕ ਪੂਰਾ ਪੋਲੀਟੀਕਲ ਇਕਾਨਮੀ ਵਾਲਾ ਜਵਾਬ ਦਿਆਂਗਾ। ਦੁਨੀਆ ਦੇ ਉੱਤੇ ਇੱਕ ਵਿਚਾਰਧਾਰਾ ਹੈਗੀ ਆ ਨਾਜ਼ੀਵਾਦ। ਨਾਜ਼ੀਵਾਦ ਇੱਕ ਇਹੋ ਜਿਹੀ ਵਿਚਾਰਧਾਰਾ ਹੈ ਜਿਹੜੀ ਅੰਧ ਰਾਸ਼ਟਰਵਾਦ ਦਾ ਸਭ ਤੋਂ ਉੱਚਲਾ ਸਿਰਾ ਹੈ।
ਹੂੰ
ਹੂੰ ਉਹ ਵਿਚਾਰਧਾਰਾ ਸੱਤ ਚੀਜ਼ਾਂ ਤੇ ਟਿਕੀ ਹੁੰਦੀ ਹੈ: ਧਰਮ, ਜਾਤ, ਰੰਗ, ਨਸਲ, ਇਲਾਕਾ, ਬੋਲੀ ਤੇ ਪਹਿਰਾਵਾ।
ਹੂੰ
ਸਭ ਤੋਂ ਪਹਿਲੇ ਆਉਂਦਾ ਧਰਮ।
ਇਜ਼ਰਾਈਲ ਜਿਹੜੇ ਮੁਲਕਾਂ ਨਾਲ ਲੜਦਾ ਉਹ ਮੁਸਲਿਮ ਕੰਟਰੀ ਨੇ, ਜਦੋਂ ਵੀ ਉਹ ਨੁਕਸਾਨ ਕਰਦਾ ਉਹ ਮੁਸਲਿਮ ਕੰਟਰੀ ਨੇ।
ਹੂੰ ਮੁਸਲਿਮ ਕੰਟਰੀ।
ਸਾਡੇ ਮੁਲਕ 'ਚ ਵੀ ਇੱਕ ਬੁਖਾਰ ਚੜਾਇਆ ਜਾ ਰਿਹਾ ਕਿ ਜਿਹੜੇ ਮੁਸਲਮਾਨ ਨੇ ਇਹ ਬੁਰਾਈ ਦੀ ਜੜ੍ਹ ਨੇ। ਹੂੰ ਤੇ ਇੱਥੇ ਇੱਕ ਭਗਤਾਂ ਦੀ ਬੜੀ ਵੱਡੀ ਫੌਜ ਤਿਆਰ ਹੋ ਗਈ ਆ, ਜਿਹੜੇ ਜਦੋਂ ਕਿਸੇ ਮੁਸਲਮਾਨ ਦਾ ਨਾਮ ਆਉਂਦਾ ਤੇ ਉਹਨਾਂ ਨੂੰ ਸ਼ੈਤਾਨ ਨਜ਼ਰ ਆਉਂਦਾ ਧਰਮ ਦੇ ਨਾਂ ਦੇ ਉੱਤੇ।
ਹੂੰ ਹੂੰ ਹੂੰ
ਉੱਦਾਂ ਦੇ ਹੀ ਜਿਹੜੇ ਉਹ ਜਦੋਂ ਉਹ ਮੁਸਲਮਾਨ ਕੰਟਰੀਆਂ ਦਾ ਨੁਕਸਾਨ ਕਰ ਰਿਹਾ ਸੀ ਇਜ਼ਰਾਈਲ, ਤੇ ਇੱਥੇ ਭਗਤਾਂ ਦੇ ਵਾਸਤੇ ਤੇ ਬੜੇ ਚਾਅ ਚੜ੍ਹੇ ਹੋਏ ਸੀ ਵੀ ਹੁਣ ਪਤਾ ਨਹੀਂ ਮੁਸਲਮਾਨ ਸਾਰੇ ਸ਼ਾਇਦ ਸਾਰੀ ਦੁਨੀਆ ਦੇ ਤਬਾਹ ਹੋ ਜਾਣੇ ਆ।
ਹੂੰ
ਇਸ ਕਰਕੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਜ਼ਰਾਈਲ ਵੱਡੇ ਹਮਲੇ ਕਰਦਾ, ਚਾਹੇ ਉਹ ਫਲਸਤੀਨ ਤੇ ਕਰੇ, ਚਾਹੇ ਉਹ ਲਿਬਨਾਨ ਤੇ ਕਰੇ, ਚਾਹੇ ਉਹ ਈਰਾਨ ਤੇ ਕਰੇ ਜਾਂ ਉਹ ਕਿਸੇ ਹੋਰ ਮੁਲਕ ਤੇ ਕਰੇ।
ਹੂੰ ਹੂੰ
ਇਸ ਕਰਕੇ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬੇਵਕੂਫੋ, ਕਿ ਅਗਰ ਇਸ ਤਰੀਕੇ ਨਾਲ ਲੜਾਈਆਂ ਜਾਇਜ਼ ਹੋ ਗਈਆਂ, ਇਸ ਤਰੀਕੇ ਨਾਲ ਲੜਾਈਆਂ ਜਾਇਜ਼ ਹੋ ਗਈਆਂ ਤੇ ਦੁਨੀਆ ਉੱਤੇ ਬਹੁਤ ਵੱਡੀ ਆਬਾਦੀ ਆ ਜਿੱਥੇ ਮਾਈਨੋਰਟੀਜ਼ ਰਹਿੰਦੀਆਂ ਨੇ, ਜਿੱਥੇ ਸਾਡੇ ਹਿੰਦੂ ਭਰਾ ਵੀ ਰਹਿੰਦੇ ਨੇ, ਸਾਡੇ ਸਿੱਖ ਭਰਾ ਵੀ ਰਹਿੰਦੇ ਨੇ। ਮੈਂ ਤੁਹਾਨੂੰ ਦੱਸਦਾ ਕਿ ਇੱਕ ਥਾਈਲੈਂਡ ਨਾਂ ਦਾ ਇੱਕ ਮੁਲਕ ਹੈ, ਤੇ ਉੱਥੇ ਮੈਂ ਗਿਆ ਉਹ ਬੈਂਕਾਕ ਸ਼ਹਿਰ ਦੇ ਵਿੱਚ, ਉੱਥੇ ਪੰਜਾਬੀ ਭਾਸ਼ਾ ਦੇ ਵਿੱਚ ਇੱਕ ਹੋਟਲ ਤੇ ਉਹਦਾ ਨਾਂ ਲਿਖਿਆ ਹੋਇਆ ਸੀ। ਤੇ ਇਹਦਾ ਮਤਲਬ ਪੰਜਾਬੀ ਭਾਸ਼ਾ 'ਚ ਹੈ, ਪੰਜਾਬੀ ਭਾਸ਼ਾ 'ਚ।
ਪੰਜਾਬੀ ਪੰਜਾਬੀ ਲਿਖ, ਹਾਂ ਹਾਂ ਹੂੰ
ਤੇ ਉਹ ਮੈਂ ਸੋਚਿਆ, ਮੈਂ ਕਿਹਾ ਜਿਹੜੇ ਕਿਸੇ ਪੰਜਾਬੀ ਨੇ ਲਿਖਿਆ ਹੋਊ ਨਾ, ਹੂੰ ਤੇ ਸਾਡੇ ਭਾਈਚਾਰੇ ਵੀ ਯਾਰ ਬੜੀ ਦੂਰ ਦੂਰ ਤੱਕ ਰਹਿੰਦੇ ਨੇ।
ਉੱਥੇ ਕਈ ਕਲੱਬਸ ਨੇ ਪੰਜਾਬੀਆਂ ਦੇ ਨੇ, ਉੱਥੇ ਨਾਮ ਵੀ ਜਿਹੜੇ ਆ ਹਿੰਦੀ ਨਾਮ ਨੇ।
ਕੈਨੇਡਾ 'ਚ ਬਰੈਂਪਟਨ ਇੱਕ ਇਲਾਕਾ ਹੈ, ਟੋਰਾਂਟੋ ਹੈ, ਵੈਨਕੂਵਰ ਹੈ, ਸਾਡੇ ਪੰਜਾਬੀ ਭਰਾ ਰਹਿੰਦੇ ਨੇ।
ਹੂੰ
ਹੁਣ ਆਸਟ੍ਰੇਲੀਆ 'ਚ ਇੰਨੇ ਪੰਜਾਬੀ ਚਲੇ ਗਏ ਨੇ, ਇੰਨੇ ਹਿੰਦੁਸਤਾਨੀ ਲੋਕ ਹੁਣ ਸਿਕੰਦਰਾਬਾਦ ਤੋਂ ਅੱਜ ਦੇਖੀ ਸਿਲੀਕਾਨ ਵੈਲੀ ਹੈ, ਸੀਐਟਲ ਹੈ, ਸ਼ਿਕਾਗੋ ਹੈ, ਕੀ ਕਹਿੰਦੇ ਹੁੰਦੇ ਆ ਹੋਰ ਡੈਟਰੋਇਟ ਹੈ, ਉੱਥੇ ਜਾਂਦੇ ਆ ਕਿੰਨੇ ਆਪਣੇ ਆਂਧਰਾ ਤੋਂ ਲੋਕ ਗਏ ਨੇ, ਗੁਜਰਾਤ ਤੋਂ ਲੋਕ ਗਏ ਨੇ। ਗੁਜਰਾਤ ਇਹ ਹਾਲ ਹੈ ਅਮਰੀਕਾ ਦੇ ਵਿੱਚ ਕਿ ਜਿਹੜੇ ਮੋਟਲ ਨੇ, ਮੋਟਲ ਨੂੰ ਲੋਕੀ ਪੋਰਟਲ ਬੋਲਦੇ ਆ ਕਿਉਂਕਿ ਉਹ ਪਟੇਲਾਂ ਦੇ ਨੇ।
ਹੂੰ
ਹੂੰ ਕਿਉਂਕਿ ਅਗਰ ਉਹਨਾਂ ਨੂੰ ਕਿਸੇ ਨੇ ਉੱਥੋਂ ਕੱਢ ਦਿੱਤਾ, ਉਹਨਾਂ ਦੇ ਖਿਲਾਫ ਕੋਈ ਪ੍ਰਚਾਰ ਕਰ ਦਿੱਤਾ, ਸਾਨੂੰ ਕਿੱਦਾਂ ਦਾ ਲੱਗੇਗਾ?
ਹੂੰ
ਇਸ ਕਰਕੇ ਅੰਧ ਰਾਸ਼ਟਰਵਾਦ ਨੂੰ ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਦੇ ਉੱਤੇ, ਨਫ਼ਰਤ ਦੇ ਨਾਂ ਤੇ ਨਾ ਫੈਲਾਓ। ਅਗਰ ਕੋਈ ਮੁਸਲਮਾਨ ਹੈ, ਮੁਸਲਮਾਨ ਚੰਗੇ ਹੋ ਸਕਦੇ ਆ, ਮੁਸਲਮਾਨ ਮਾੜੇ ਵੀ ਹੋ ਸਕਦੇ ਆ। ਕੋਈ ਹਿੰਦੂ ਆ ਚੰਗਾ ਹੋ ਸਕਦਾ, ਮਾੜਾ ਹੋ ਸਕਦਾ। ਕੋਈ ਹਿੰਦੂ ਪ੍ਰਧਾਨ ਮੰਤਰੀ ਆ ਚੰਗਾ ਵੀ ਹੋ ਸਕਦਾ, ਮਾੜਾ ਵੀ ਹੋ ਸਕਦਾ। ਇਹ ਰਾਸ਼ਟਰਪਤੀ ਆ ਕੋਈ ਮੁਸਲਮਾਨ ਹੈ, ਉਹ ਵੀ ਮਾੜਾ ਹੋ ਸਕਦਾ। ਇਸ ਕਰਕੇ ਇਹ ਆ ਕਿ ਦੁਨੀਆ ਉੱਤੇ ਖਿਚੜੀ ਇਦਾਂ ਹੀ ਚੱਲੀ ਆਉਣੀ ਆ ਕਿਸੇ ਵੀ ਧਰਮ ਦੇ ਵਿੱਚ। ਅੱਜ ਅਸੀਂ ਕਹਿੰਦੇ ਆ ਕਿ ਮੁਗਲਾਂ ਨੇ, ਮੁਸਲਮਾਨਾਂ ਨੇ ਸਿੱਖ ਧਰਮ ਤੇ ਬੜੇ ਅਤਿਆਚਾਰ ਕੀਤੇ, ਪਰ ਮੈਂ ਪੁੱਛਣਾ ਚਾਹੁੰਦਾ ਕਿ ਹਰਿਮੰਦਰ ਸਾਹਿਬ ਦੀ ਨੀਂਹ ਕਿਹਨੇ ਰੱਖੀ ਸੀ?
ਹੂੰ
ਸਾਈਂ ਮੀਆਂ ਮੀਰ ਨੇ। ਹੂੰ ਪੀਰ ਬੁੱਧੂ ਸਾਹਿਬ ਕੌਣ ਸੀ?
ਹੂੰ
ਨਬੀ ਖਾਂ ਗਨੀ ਖਾਂ ਕੌਣ ਕੌਣ ਸੀਗੇ?
ਹੂੰ
ਗੁਰੂ ਜੀ ਗੋਬਿੰਦ ਸਿੰਘ ਜੀ ਨੂੰ ਜਦੋਂ ਭੀੜ ਪਈ, ਕੋਈ ਮੁਸਲਮਾਨ ਹੀ ਕੰਮ ਆਏ ਨਾ।
ਹੂੰ
ਹੂੰ ਕਹਿਣ ਦਾ ਮਤਲਬ ਕੋਈ ਬੰਦਾ ਧਰਮ ਦੇ ਨਾਲ ਤੇ ਨਾਂ ਤੇ ਬੁਰਾ ਨਹੀਂ ਹੁੰਦਾ। ਜਿਵੇਂ ਕਹਿੰਦੇ ਆ ਕਿ ਗੰਗੂ ਬ੍ਰਾਹਮਣ, ਗੰਗੂ ਘੱਟ ਬੋਲਦੇ ਲੋਕੀ, ਬ੍ਰਾਹਮਣ ਜ਼ਿਆਦਾ ਬੋਲਦੇ ਆ।
ਹੂੰ ਬ੍ਰਾਹਮਣ ਜ਼ਿਆਦਾ ਬੋਲਦੇ।
ਹੈਂ ਤੇ ਬੰਦਾ ਪੁੱਛੇ ਮੱਤੀ ਦਾਸ ਕੌਣ ਸੀ, ਸਤੀ ਦਾਸ ਕੌਣ ਸੀ, ਭਾਈ ਦਿਆਲਾ ਕੌਣ ਸੀ, ਭਾਈ ਮਨੀ ਸਿੰਘ ਕੌਣ ਸੀ?
ਹੂੰ ਹੂੰ
ਉਹ ਵੀ ਤਾਂ ਬ੍ਰਾਹਮਣ ਸੀ।
ਹੂੰ ਕੋਈ ਕਿਸੇ ਜਾਤ ਨਾਲ ਜਾਂ ਕਿਸੇ ਬਰਾਦਰੀ ਨਾਲ ਸੰਬੰਧ ਰੱਖਣ ਨਾਲ ਜਾਂ ਕਿਸੇ ਧਰਮ ਨਾਲ ਸੰਬੰਧ ਰੱਖਣ ਨਾਲ ਬੁਰਾ ਨਹੀਂ ਹੁੰਦਾ, ਕੋਈ ਚੰਗਾ ਨਹੀਂ ਹੁੰਦਾ।
ਹੂੰ
ਕਿਸੇ ਵੀ ਧਰਮ ਦੇ ਲੋਕ, ਕਿਸੇ ਵੀ ਬਰਾਦਰੀ ਦੇ ਲੋਕ, ਕਿਸੇ ਵੀ ਜਾਤ ਦੇ ਲੋਕ ਚੰਗੇ ਹੋ ਸਕਦੇ ਨੇ, ਮਾੜੇ ਹੋ ਸਕਦੇ ਨੇ।
ਹੂੰ
ਹੂੰ ਹੁਣ ਜੇ ਅਸੀਂ ਦੇਖੀਏ ਤਾਂ ਸਿੱਖ ਧਰਮ ਦੇ ਵਿੱਚ ਕਿੰਨੇ ਗੱਦਾਰ ਹੋਏ ਜਿਨ੍ਹਾਂ ਨੇ ਖਾਲਸਾ ਰਾਜ ਦਾ ਨਾਸ ਕੀਤਾ, ਤੇ ਉਹ ਵੀ ਤਾਂ ਸਾਰੇ ਸਿੱਖ ਹੀ ਸੀ।
ਹੂੰ
ਹੂੰ ਤੇ ਇਦਾਂ ਹੀ ਹਰ ਥਾਂ ਹੋਏ ਨੇ। ਹੁਣ ਜਿਵੇਂ ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾਇਆ ਗਿਆ ਹਮਲਾ ਕਰਨ ਵਾਸਤੇ, ਇਹ ਮੈਂ ਸਤਾਰਾਂ ਸੌ ਅਠਤਾਲੀ ਵਾਲੇ ਦੂਜੇ ਹਮਲੇ ਦੀ ਗੱਲ ਕਰ ਰਿਹਾ, ਜਦੋਂ ਉਹ ਇੱਥੋਂ ਲੜਕੀਆਂ ਲੈ ਕੇ ਗਿਆ ਸੀ ਤੇ ਕੀ ਕਹਿੰਦੇ ਹੁੰਦੇ ਆ ਕਿ ਅਠਾਈ ਹਜ਼ਾਰ ਗੱਡੀ ਗੱਡਿਆਂ ਦੇ ਵਿੱਚ ਖਜ਼ਾਨਾ ਭਰ ਕੇ ਲੈ ਕੇ ਗਿਆ ਸੀ।
ਹਾਂਜੀ ਹਾਂਜੀ। ਹੂੰ ਹੂੰ
ਹੂੰ ਤੇ ਚੌਦਾਂ ਕਰੋੜ ਰੁਪਇਆ ਉਹਦੀ ਵੈਲਿਊ ਸੀ ਉਹ ਖਜ਼ਾਨੇ ਦੀ ਉਸ ਜ਼ਮਾਨੇ 'ਚ, ਉਸ ਜ਼ਮਾਨੇ 'ਚ ਚੌਦਾਂ ਕਰੋੜ।
ਉਸ ਜ਼ਮਾਨੇ ਚੌਦਾਂ ਕਰੋੜ।
ਅਤੇ ਉਹ ਲੈ ਕੇ ਗਿਆ ਸੀ ਜਦੋਂ ਅਬਦਾਲੀ, ਜਦੋਂ ਸਿੰਘਾਂ ਨੇ ਰਸਤੇ 'ਚ ਲੁੱਟਿਆ ਵੀ ਸੀ ਬਹੁਤ ਸਾਰਾ ਉਹਦੇ ਵਿੱਚ।
ਹੂੰ ਹੂੰ
ਤੇ ਕਹਿਣ ਦਾ ਮਤਲਬ ਉਹਨੂੰ ਬੁਲਾਇਆ ਕਿਹਨੇ ਸੀ? ਕੁਛ ਤੇ ਮੁਸਲਮਾਨਾਂ ਨੇ, ਨਵਾਬਾਂ ਨੇ ਬੁਲਾਇਆ ਸੀ, ਤੇ ਇੱਕ ਜੈਸਲਮੇਰ ਤੇ ਜੋਧਪੁਰ ਦੇ ਹਿੰਦੂ ਰਾਜਿਆਂ ਨੇ ਵੀ ਬੁਲਾਇਆ ਸੀ। ਹੂੰ ਤੇ ਇਹਦਾ ਮਤਲਬ ਹੈ ਕਿ ਜੇ ਅਸੀਂ ਕਹਿ ਦਈਏ ਕਿ ਸਾਰੇ ਮੁਸਲਮਾਨ ਬੁਰੇ ਨੇ ਤੇ ਹਿੰਦੂ ਬੁਰੇ ਨਹੀਂ ਹੋ ਸਕਦੇ, ਇਸ ਕਰਕੇ ਕੋਈ ਵੀ ਬੁਰਾ ਹੋ ਸਕਦਾ ਹੈ।
ਹੂੰ
ਤੇ ਇਸ ਕਰਕੇ ਇਹ ਹੈ ਕਿ ਭਗਤਾਂ ਨੂੰ ਮੇਰੀ ਇਹ ਸਲਾਹ ਹੈ ਕਿ ਭਾਈ ਇਸ ਕਰਕੇ ਕਿਸੇ ਨੂੰ ਨਫ਼ਰਤ ਨਾ ਕਰੋ ਕਿ ਉੱਥੇ ਮੁਸਲਮਾਨ ਰਹਿੰਦੇ ਨੇ ਜਾਂ ਮੁਸਲਮਾਨਾਂ ਦਾ ਨੁਕਸਾਨ ਹੋ ਰਿਹਾ ਤੇ ਚਾਅ ਚੜ੍ਹ ਜਾਂਦੇ ਆ। ਇੱਥੇ ਤੇ ਬੜੀਆਂ ਦੀਵਾਲੀਆਂ ਜਲਾਈਆਂ ਜਾਂਦੀਆਂ ਨੇ, ਬੜੇ ਮੈਸੇਜ ਭੇਜੇ ਜਾਂਦੇ ਨੇ। ਇਹ ਇੱਕ ਗਲਤ ਪਰੰਪਰਾ ਹੈ। ਕੱਲ੍ਹ ਨੂੰ ਜਦੋਂ ਹੁਣ ਈਰਾਨ ਨੇ ਕੁੱਟਿਆ ਇਜ਼ਰਾਈਲ ਨੂੰ, ਹੈਂ ਹੁਣ ਵੀ ਭੇਜੋ ਵਧਾਈਆਂ। ਜਦੋਂ ਈਰਾਨ ਨੇ ਹਮਲਾ ਕੀਤਾ ਅਮਰੀਕਾ ਦੇ ਬੇਸ ਉੱਤੇ ਤੇ ਅਮਰੀਕਾ ਕੋਈ ਜਵਾਬ ਤੱਕ ਨਹੀਂ ਦਿੱਤਾ ਗਿਆ, ਹੁਣ ਵੀ ਭੇਜੋ ਵਧਾਈਆਂ।
ਹੂੰ
ਇਸ ਕਰਕੇ ਇਹ ਥੋਥੀਆਂ ਗੱਲਾਂ ਨੇ, ਇਹੋ ਜਿਹੀਆਂ ਕਰਨੀਆਂ ਜਾਇਜ਼ ਨਹੀਂ।
ਪਰ ਅਮਰੀਕਾ ਦੀ ਗੱਲ ਕਰੀਏ, ਬਹੁਤ ਵੱਡਾ ਦੇਸ਼ ਹੈ, ਬਹੁਤ ਪਾਵਰਫੁਲ ਦੇਸ਼ ਹੈ, ਪਰ ਈਰਾਨ ਵਰਗੇ ਦੇਸ਼ ਤੋਂ ਡਰਨ ਵਾਲਾ ਥੋੜ੍ਹੀ ਨਾ ਹੈ।
ਦੇਖੋ, ਡਰਨ ਵਾਲਾ ਕੋਈ ਨਹੀਂ ਹੁੰਦਾ, ਡਰਨ ਵਾਲਾ ਕੋਈ ਨਹੀਂ ਹੁੰਦਾ।
ਹੂੰ
ਹੁਣ ਇੱਕ ਭਰਿੰਡ ਹੈ ਜਾਂ ਸ਼ਹਿਦ ਦੀ ਮੱਖੀ ਹੈ, ਸਾਨੂੰ ਲੜ ਸਕਦੀ ਹੈ, ਅਸੀਂ ਮਰ ਨਹੀਂ ਜਾਣਾ, ਅਸੀਂ ਫਿਰ ਵੀ ਨਹੀਂ ਚਾਹਾਂਗੇ ਸਾਨੂੰ ਲੜੇ।
ਹੂੰ ਹੂੰ।